ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਓ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖਹੁ ਸ਼ਰਨਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖਹੁ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੁਆਰਾ ਅੰਮ੍ਰਿਤ ਵੇਲੇ ਆਪ ਸਰਬੱਤ ਸੰਗਤਾਂ ਨੇ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਲੀ ਇਲਾਹੀ ਬਾਣੀ ਅੰਮ੍ਰਿਤ ਗੁਰਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਆਓ ਗੁਰੂ ਪਿਆਰਿਓ, ਕੁਝ ਸਮਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ।
ਸਤਿਗੁਰਾਂ ਦੇ ਦਿੱਤੇ ਉਪਦੇਸ਼ ਮੁਤਾਬਕ ਮਨੁੱਖਾ ਦੇਹੀ ਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ, ਅੰਮ੍ਰਿਤ ਵੇਲੇ ਦੀਆਂ ਦਾਤਾਂ ਪ੍ਰਾਪਤ ਹੋਈਆਂ ਹਨ। ਆਓ ਸਰਬੱਤ ਸੰਗਤਾਂ ਪਰਮੇਸ਼ਰ ਦੇ ਦਰ ਘਰ ਦੀਆਂ ਹਾਜ਼ਰੀਆਂ ਭਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਬਾਦਸ਼ਾਹਾਂ ਦੇ ਬਾਦਸ਼ਾਹ, ਗੁਰਤਾ ਗੱਦੀ ਤੇ ਬਿਰਾਜਮਾਨ, ਚਵਰ ਛਤਰ ਤਖਤ ਦੇ ਮਾਲਕ, ਜਾਗਤ ਜੋਤ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪਣੀਆਂ ਹਾਜ਼ਰੀਆਂ ਲਵਾਓ। ਕੁਝ ਸਮਾਂ ਹਾਜ਼ਰੀਆਂ ਲਵਾ ਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਬਚਨ ਸਰਵਣ ਕਰਕੇ, ਸੇਵਾ ਕਰਕੇ, ਨਾਮ ਜਪ ਕੇ ਆਪਣਾ ਮਨੁੱਖਾ ਜੀਵਨ ਸਫਲ ਬਣਾਉਣ ਦੇ ਯਤਨ ਕਰੀਏ। ਆਓ ਗੁਰੂ ਪਿਆਰ ਵਾਲਿਓ, ਵਿਚਾਰ ਆਪਾਂ ਸਰਵਣ ਕਰ ਰਹੇ ਹਾਂ ਅਰਦਾਸ ਬੇਨਤੀ ਦੀ। ਅਰਦਾਸ ਬੇਨਤੀ ਦੇ ਸ਼ਬਦ ਪੜ੍ਹਦਿਆਂ ਵਿਚਾਰ ਚੱਲ ਰਹੀ ਹੈ ਖੋਪਰੀਆਂ ਲੁਹਾਈਆਂ। ਇਹਨਾਂ ਪਵਿੱਤਰ ਬਚਨਾਂ ਦੀ, ਦੋ ਸ਼ਬਦਾਂ ਦੀ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ, ਖੋਪਰੀਆਂ ਲੁਹਾਈਆਂ। ਪਿਛਲੇ ਵਿਚਾਰ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਹੈ, ਭਾਈ ਸਾਹਿਬ ਭਾਈ ਸਤਿਕਾਰਯੋਗ ਤਾਰੂ ਸਿੰਘ ਜੀ ਉਹਨਾਂ ਦੇ ਜੀਵਨ ਨੂੰ ਆਪਾਂ ਪੜ੍ਹ ਰਹੇ ਹਾਂ। ਪਿਛਲੇ ਵਿਚਾਰ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਹੈ ਕਿ ਜਿਸ ਵੇਲੇ ਜ਼ਕਰੀਆ ਖਾਨ ਨੇ ਅੱਤ ਦਾ ਜ਼ੁਲਮ ਕੀਤਾ ਸਿੱਖਾਂ ਤੇ। ਸਿੱਖ ਭੁੱਖਣ ਭਾਣੇ ਜੰਗਲਾਂ ਦੇ ਵਿੱਚ ਸਮਾਂ ਗੁਜ਼ਾਰਦੇ ਪਏ ਨੇ। ਭਾਈ ਤਾਰੂ ਸਿੰਘ ਨੂੰ ਪਤਾ ਲੱਗਿਆ ਤਾਂ ਭਾਈ ਤਾਰੂ ਸਿੰਘ ਉਹਨਾਂ ਦੀ ਹਰ ਪ੍ਰਕਾਰ ਸਹਾਇਤਾ ਕਰਦੇ ਨੇ। ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਰਾਤ ਸਮੇਂ ਭਾਈ ਤਾਰੂ ਸਿੰਘ ਜੀ ਅਤੇ ਉਸ ਦੀ ਭੈਣ ਭੋਜਨ ਤਿਆਰ ਕਰਕੇ ਜੰਗਲਾਂ ਦੇ ਵਿੱਚ ਜਾ ਕੇ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ। ਇਹ ਆਪ ਜੀਆਂ ਨੇ ਵਿਚਾਰ ਸਰਵਣ ਕੀਤੀ ਹੈ। ਆਓ ਅਗਲੇ ਬਚਨਾਂ ਦੇ ਨਾਲ ਜੁੜੀਏ। ਜੋ ਜ਼ਕਰੀਆ ਖਾਨ ਹੈ, ਅੱਤ ਦਾ ਦੁਖੀ ਹੈ ਕਿ ਮੈਂ ਸਿੱਖਾਂ ਨੂੰ ਮਾਰਦਿਆਂ ਮਾਰਦਿਆਂ ਥੱਕ ਗਿਆ, ਪਰ ਇਹ ਮਰਦੇ ਨਹੀਂ। ਗੁਰਮੁਖੋ, ਫਿਰ ਇੱਥੋਂ ਇੱਕ ਗਦਾਰ ਗਿਆ ਲਾਹੌਰ ਦੇ ਵਿੱਚ, ਜਿਸ ਦਾ ਨਾਮ ਸੀ ਇਤਿਹਾਸ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਹੈ, ਹਰ ਭਗਤ ਨਿਰੰਜਣੀਆਂ। ਇਸ ਨੇ ਗਦਾਰੀ ਕੀਤੀ ਹੈ, ਮੁਖਬਰੀ ਕੀਤੀ ਹੈ। ਅਸਲ ਦੇ ਵਿੱਚ ਇਸ ਦਾ ਨਾਮ ਸੀ ਮਹੰਤ ਅਕਾਲ ਦਾਸ, ਹਰ ਭਗਤ ਨਿਰੰਜਣੀਆਂ। ਹਰ ਭਗਤ ਨਿਰੰਜਣੀਆਂ ਨੂੰ ਪਤਾ ਲੱਗਿਆ ਕਿ ਪੂਹਲੇ ਪਿੰਡ ਦਾ ਤਾਰੂ ਸਿੰਘ ਹੈ।
ਅਤੇ ਸਾਰੇ ਉਸ ਦਾ ਅਦਬ, ਸਾਰੇ ਨਗਰ ਦੇ ਲੋਕ ਉਸ ਦਾ ਬੜਾ ਸਤਿਕਾਰ ਕਰਦੇ ਨੇ। ਅੰਦਰ ਈਰਖਾ ਦੀ ਅੱਗ ਭੜਕੀ। ਹਰ ਭਗਤ ਨਿਰੰਜਣੀਏ ਦੇ ਕਿ ਮੇਰੇ ਹੁੰਦਿਆਂ ਲੋਕ ਕਿਸੇ ਦਾ ਇੰਨਾ ਅਦਬ ਕਿਉਂ ਕਰਨ। ਇਹ ਲਾਹੌਰ ਗਿਆ ਸਾਧ ਸੰਗਤ ਜੀ ਤੇ ਜ਼ਕਰੀਆ ਖਾਨ ਨੂੰ ਜਾ ਕੇ ਮਿਲਿਆ ਲਾਹੌਰ ਦੇ ਵਿੱਚ। ਬੈਠਾ ਉਸ ਦੇ ਕੋਲੇ ਬੈਠਿਆਂ ਗੱਲ ਚੱਲੀ ਕਿ ਮੈਂ ਤਾਂ ਖੱਪ ਗਿਆ ਤੇ ਸਿੱਖ ਖਤਮ ਨਹੀਂ ਹੁੰਦੇ ਪਏ। ਜ਼ਕਰੀਆ ਖਾਨ ਕਹਿਣ ਲੱਗਿਆ, ਮਾਰਦਿਆਂ ਮਾਰਦਿਆਂ ਸਿੱਖਾਂ ਨੂੰ ਮੈਂ ਥੱਕ ਗਿਆ, ਇਹ ਖਤਮ ਨਹੀਂ ਹੁੰਦੇ ਪਏ। ਤੇ ਹਰ ਭਗਤ ਨਿਰੰਜਣੀਏ ਨੇ ਸਾਧ ਸੰਗਤ ਜੀ ਕਿਹਾ ਜ਼ਕਰੀਏ ਖਾਨ ਨੂੰ, ਕਹਿਣ ਲੱਗਿਆ ਪੱਤਝੜ ਆਉਂਦੀ ਹੈ ਤੇ ਫਿਰ ਬਸੰਤ ਆਉਂਦੀ ਹੈ। ਕਹਿਣ ਲੱਗਿਆ ਸੱਚ ਜਾਣੀ ਜਿਹੜੇ ਤੂੰ ਮਾਰਦਾ ਉਹ ਪੱਤਝੜਾਂ ਦੀ ਤਰ੍ਹਾਂ ਹੈ। ਇੱਕ ਪੱਤਾ ਡਿੱਗਦਾ ਹੈ ਤੇ ਚਾਰ ਪੱਤੇ ਹੋਰ ਨਿਕਲ ਆਉਂਦੇ ਨੇ। ਹਰ ਭਗਤ ਨਿਰੰਜਣੀਆ ਕਹਿੰਦਾ ਹੈ ਕਿ ਤੂੰ ਕੇਵਲ ਇੱਕ ਲੀਕਾਂ ਪੁੱਟੀ ਜਾਂਦਾ ਹੈ, ਲੀਕਾਂ ਨੂੰ ਕੁੱਟੀ ਜਾਂਦਾ ਹੈ ਤੇ ਸੱਪ ਤਾਂ ਤੂੰ ਮਾਰਦਾ ਨਹੀਂ ਪਿਆ। ਲਕੀਰਾਂ ਨੂੰ ਕੁੱਟਣ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਸੱਪ ਨਹੀਂ ਮਰਦਾ। ਜ਼ਕਰੀਆ ਖਾਨ ਕਹਿਣ ਲੱਗਿਆ ਕਿ ਉਹ ਕਿਹੜਾ ਸੱਪ ਹੈ? ਕਹਿਣ ਲੱਗਿਆ ਇਹੋ ਜਿਹੇ ਕਈ ਸੱਪ ਪਿੰਡਾਂ ਦੇ ਵਿੱਚ ਬੈਠੇ ਨੇ।
ਜਿਨ੍ਹਾਂ ਦੇ ਤੱਕ ਤੂੰ ਅਜੇ ਤੱਕ ਪਹੁੰਚਿਆ ਨਹੀਂ। ਜ਼ਕਰੀਆ ਖਾਨ ਕਹਿਣ ਲੱਗਿਆ, ਹਰ ਭਗਤ ਨਿਰੰਜਨੀਏ, ਕੋਈ ਦੱਸ ਕਿ ਉਹ ਕਿਹੜਾ ਸੱਪ ਹੈ? ਕਹਿਣ ਲੱਗਿਆ ਕਿ ਭਾਈ ਤਾਰੂ ਸਿੰਘ ਪਿੰਡ ਪੂਲੇ ਦੇ ਵਿੱਚ ਰਹਿੰਦਾ ਹੈ। ਭਾਈ ਤਾਰੂ ਸਿੰਘ ਹੈ ਪਿੰਡ ਪੂਲੇ ਦਾ ਤੇ ਮਾਂ ਉਸ ਦੀ ਵਿਧਵਾ ਹੈ, ਆਪਣੀ ਭੈਣ ਦੇ ਨਾਲ ਰਲ ਕੇ ਤਿੰਨੇ ਗੁਰੂ ਦੇ ਸਿੱਖਾਂ ਨੂੰ ਲੰਗਰ ਛਕਾਉਂਦੇ ਨੇ। ਉਹ ਕਹਿੰਦਾ ਕਿ ਪਿੰਡ ਵਿੱਚ ਕੋਈ ਹਿੰਦੂ ਵਾਣ ਵੱਟਦਾ ਹੋਵੇ, ਕੋਈ ਮੁਸਲਮਾਨ ਮਜ਼ਦੂਰੀ ਕਰਦਾ ਹੋਵੇ, ਉਹਨਾਂ ਦੀ ਮਜ਼ਦੂਰੀ ਤਾਂ ਸਫਲ ਹੁੰਦੀ ਹੈ ਜਦੋਂ ਭਾਈ ਤਾਰੂ ਸਿੰਘ ਦੇ ਚਲਾਏ ਹੋਏ ਲੰਗਰ ਦੇ ਵਿੱਚ ਰਸਦ ਪਾਉਂਦੇ ਨੇ। ਗੁਰੂ ਦੇ ਲੰਗਰ ਦੇ ਵਿੱਚ ਸਾਰਾ ਨਗਰ, ਸਾਧ ਸੰਗਤ ਜੀ, ਆਪਣੀ ਭਾਵਨਾ ਦੇ ਨਾਲ ਆਟਾ, ਦਾਲਾਂ, ਜਿਸ ਤਰ੍ਹਾਂ ਆਪਾਂ ਗੁਰੂ ਕੇ ਲੰਗਰਾਂ ਦੇ ਵਿੱਚ ਰਸਦਾਂ ਪਹੁੰਚਾਉਣੇ, ਭਾਈ ਤਾਰੂ ਸਿੰਘ ਦੇ ਘਰ ਲੰਗਰ ਦੇ ਵਿੱਚ ਸਾਰੇ ਨਗਰ ਦੀਆਂ ਸੰਗਤਾਂ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਮਜ਼ਦੂਰੀ ਕਰਨ ਵਾਲਾ ਹੈ, ਆਪਣੀ ਸ਼ਰਧਾ ਮੁਤਾਬਕ ਗੁਰੂ ਦੇ ਲੰਗਰ ਦੇ ਵਿੱਚ ਰਸਦ ਪਹੁੰਚਾਉਂਦਾ ਹੈ। ਹਰ ਭਗਤ ਨਿਰੰਜਨੀਆ ਕਹਿਣ ਲੱਗਿਆ ਜ਼ਕਰੀਏ ਖਾਨ ਨੂੰ ਕਿ ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਮਜ਼ਦੂਰੀ ਕਰਦਾ ਹੈ, ਉਹਦੀ ਰਸਦ ਲੰਗਰ ਦੇ ਵਿੱਚ ਪਹੁੰਚਦੀ ਹੈ ਤੇ ਸਫਲ ਹੁੰਦੀ ਹੈ। ਜ਼ਕਰੀਏ ਖਾਨ ਨੇ ਕਿਹਾ ਕਿ ਉਸ ਦੀ ਮਾਂ, ਭੈਣ ਤੇ ਤਾਰੂ ਸਿੰਘ ਨੂੰ ਹੁਣੇ ਗ੍ਰਿਫਤਾਰ ਕਰਕੇ ਲਿਆਇਆ ਜਾਵੇ, ਇਹ ਹੁਕਮ ਦੇ ਦਿੱਤਾ। ਜਦੋਂ ਇਸ ਹਰ ਭਗਤ ਨਿਰੰਜਨੀਏ ਨੇ ਜਾ ਕੇ ਗਦਾਰੀ ਕੀਤੀ, ਚੁਗਲੀ ਕੀਤੀ, ਗੁਰਮੁਖੋ, 20 ਬੰਦੇ ਸਤਿਕਾਰਯੋਗ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਲਈ ਜ਼ਕਰੀਏ ਖਾਨ ਦੇ ਹੁਕਮ ਅਨੁਸਾਰ ਉਸ ਦੇ ਘਰ ਪਹੁੰਚ ਗਏ।
ਜਦੋਂ ਗ੍ਰਿਫਤਾਰ ਕਰਨ ਗਏ ਭਾਈ ਤਾਰੂ ਸਿੰਘ ਜੀ ਨੂੰ ਉਸ ਦੇ ਘਰ, ਤਾਂ ਭਾਈ ਤਾਰੂ ਸਿੰਘ ਉਸ ਵੇਲੇ ਘਰ ਨਹੀਂ ਸਨ। ਮਾਂ ਤਾਰੂ ਸਿੰਘ ਦੀ ਲੋਅ ਦੇ ਅੱਗੇ ਬੈਠੀ ਹੈ।